ਆਹ ਡੱਬੀ ਮੈਨੂੰ ਉਹੀ ਫੜਾ ਕੇ ਗਿਆ ਕਿ ਅੱਗ ਲਾ ਦੇ।
ਨਾ, ਤੂੰ ਤਾਂ ਕਹਿੰਦਾ ਅੱਗ ਲਾਉਂਦਾ ਸੀ।
ਓਏ ਉਹੀ ਫੜਾ ਕੇ ਗਿਆ ਜਿਹਨੇ ਫੋਨ ਕੀਤਾ। ਬਿਨਾਂ ਗੱਲ ਤੋਂ ਗਲ ਪੈਂਦੇ ਹੋ ਤੁਸੀਂ।
ਗੱਲ ਨਹੀਂ ਪੈਂਦੇ, ਮੈਂ ਥਾਣੇ ਸੁੱਟ ਦੂੰ ਅੰਦਰ।
ਮੇਰੀ ਗੱਲ ਸੁਣੋ ਜੀ, ਤੁਸੀਂ ਗਲਤ।
ਹੈਂ ਓਏ ਕਿੰਦਰਾ?
ਹਾਂ ਬਾਈ।
ਕਰ ਲਈ ਫਿਰ ਤਿਆਰੀ ਹੈ ਅੱਗ ਲਾਉਣ ਦੀ?
ਉਹ ਨਾ ਨਾ ਯਾਰ, ਅੱਗ ਕਿਉਂ ਲਾਵਾਂਗੇ ਯਾਰ? ਇੱਕ ਤਾਂ ਸਖਤਾਈ ਬਾਹਲੀ ਆ ਭਰਾਵਾ, ਦੂਜਾ ਇਹ ਚ ਜਾਨਵਰ ਬਾਹਲੇ ਆਗੇ, ਕਾਹਨੂੰ ਵਿਚਾਰੇ ਵਿੱਚ ਮੱਚ ਜਾਣਗੇ ਯਾਰ, ਆਹ ਦੇਖ ਕੀੜੇ ਮਕੌੜੇ ਕਿੰਨੇ ਤੁਰੇ ਫਿਰਦੇ।
ਉਹ ਤਾਂ ਮੈਂ ਤੇਰੀ ਗੱਲ ਸਮਝ ਗਿਆ, ਕਣਕ ਦਾ ਝਾੜ ਘਟ ਜੂਗਾ, ਅੱਗ ਲਾ ਦੇ, ਕੁਛ ਨਹੀਂ ਹੁੰਦਾ।
ਅੱਗ ਲਾ ਦੇ ਭਰਾਵਾ, ਮੁੜ ਕੇ ਨਿਗਾਹ ਰੱਖਦੇ ਆ ਉਹ ਸੈਟਲਾਈਟਾਂ ਰਾਹੀਂ ਯਾਰ, ਤੂੰ ਕਿੱਥੇ ਫਿਰਦਾ ਗਾ, ਉਹਦੀ ਆ ਜਾਂਦੇ ਆ।
ਮੈਂ ਤੇਰੇ ਨਾਲ ਖੜਾ, ਕਿਉਂ ਟੈਨਸ਼ਨ ਲੈਤੀ ਆ ਤੂੰ?
ਓਏ ਤੂੰ ਤਾਂ ਮੁੜ ਕੇ ਭੱਜੇਗਾ ਭਰਾਵਾ, ਕੋਈ ਨਹੀਂ ਖੜਦਾ ਖੁੜਦਾ ਇੱਥੇ, ਮੈਨੂੰ ਨਹੀਂ ਪਤਾ।
ਤੂੰ ਆ ਫੜ ਡੱਬੀ, ਅੱਗ ਲਾ, ਕੋਈ ਨਹੀਂ, ਮੈਂ ਤੇਰੇ ਨਾਲ ਆ ਯਾਰ, ਕੋਈ ਚੱਕਰ ਹੀ ਨਹੀਂ।
ਚੱਲ ਦੇਖਦੇ ਆ, ਕੋਈ ਨਾ ਫਿਰ।
ਤੂੰ ਅੱਗ ਲਾ, ਕੋਈ ਚੱਕਰ ਨਹੀਂ, ਮੈਂ ਤੇਰੇ ਨਾਲ ਆ ਯਾਰ, ਤੇਰਾ ਸਾਥ ਪੂਰਾ ਦੇਊਂਗਾ, ਹੋਰ ਬੰਦੇ ਵੀ ਆਪਣੇ ਨਾਲ ਆ, ਦਿੱਕਤ ਹੀ ਨਾ ਮੰਨ।
ਲਾ ਦਿਆਂਗੇ ਕੋਈ ਨਾ ਫਿਰ।
ਚੰਗਾ।
ਓਕੇ।
ਅੱਗ ਲਾ ਤੂੰ। ਸਤਿ ਸ੍ਰੀ ਅਕਾਲ ਜਨਾਬ ਜੀ, ਕਿੱਥੇ ਹੋ ਜੀ ਤੁਸੀਂ? ਪਰਾਲੀ ਦੇ ਕੇਸ ਕੂਸ ਕਿਵੇਂ ਆ ਜੀ? ਤੇ ਇੱਕ ਨਾ ਆਪਣੇ ਪਿੰਡ ਦਾ ਮਸਲਾ ਜੀ, ਗਵਾਂਢੀ ਆਪਣਾ ਕਿੰਦਰ ਜੀ ਲਗਾੜਾ ਜੀ, ਪਰਾਲੀ ਨੂੰ ਅੱਗ ਲਾਉਂਦਾ ਸੀਗਾ ਜੀ, ਮੈਂ ਰੋਕਣ ਵਗ ਗਿਆ, ਮੇਰੇ ਵੀ ਗਲ ਪੈ ਗਿਆ ਜੀ। ਤੁਸੀਂ ਐਂ ਕਰੋ ਜੀ, ਮੈਂ ਤੁਹਾਨੂੰ ਲੋਕੇਸ਼ਨ ਸੈਂਡ ਕਰਦਾ, ਜਲਦੀ ਤੋਂ ਜਲਦੀ ਤੁਸੀਂ ਰੇਡ ਮਾਰੋ ਇੱਥੇ, ਛੇਤੀ ਆਓ ਜੀ।
ਉਹ ਕਿੰਦਰ ਸਿੰਘ ਤੂੰ ਹੀ ਐ?
ਸਤਿ ਸ੍ਰੀ ਅਕਾਲ ਜੀ।
ਉਹ ਸਤਿ ਸ੍ਰੀ ਅਕਾਲ ਤਾਂ ਠੀਕ ਐ।
ਹਾਂਜੀ, ਮੈਂ ਹੀ ਆ ਜੀ।
ਅੱਗ ਲਾਉਂਦਾ ਸੀ ਤੂੰ, ਤੈਨੂੰ ਕਾਨੂੰਨ ਦਾ ਪੂਰਾ ਡਰ ਨਹੀਂ?
ਮੇਰੀ ਗੱਲ ਸੁਣੋ ਜੀ, ਇੰਨਾ ਝੋਨਾ ਵੱਢਿਆ ਪਿਆ, ਤੁਹਾਨੂੰ ਕਿਤੇ ਅੱਗ ਲੱਗੀ ਦੀਂਹਦੀ ਹੈਗੀ?
ਅੱਗ ਲਾਏਂਗਾ ਕਿਵੇਂ ਕਾਨੂੰਨ ਦੇ ਹੁੰਦੇ ਹੋਏ?
ਅਸੀਂ ਲਾਉਂਦੇ ਹੀ ਨਹੀਂ ਜੀ, ਸਾਨੂੰ ਵੀ ਪਤਾ ਇਹ 'ਚ ਕਿੰਨੇ ਕੀੜੇ ਮਕੌੜੇ ਆ, ਕਿੰਨੇ ਜਾਨਵਰ ਆ, ਅਸੀਂ ਤਾਂ ਐਂ ਬੀਜਾਂਗੇ ਜੀ, ਜਿਹੜੀ ਸਾਡੇ ਕਰਮਾਂ 'ਚ ਹੋਈ ਉਹ ਹੋ ਜਾਣੀ ਹੈ ਜੀ, ਅਸੀਂ ਕਿਉਂ ਅੱਗ ਲਾਵਾਂਗੇ?
ਥਾਣੇਦਾਰ ਸ਼ਮਸ਼ੇਰ ਸਿੰਘ ਦੀ ਡਿਊਟੀ ਲੱਗੀ ਆ ਇੱਥੇ।
ਮੇਰੇ ਕੰਨੀਓਂ ਜਿਹਦੀ ਮਰਜ਼ੀ ਲੱਗੀ ਹੋਵੇ ਜੀ, ਮੈਂ ਜਦੋਂ ਅੱਗ ਲਾਉਣੀ ਨਹੀਂ ਗੀ।
ਅੱਗ ਲਾ ਨਹੀਂ ਸਕਦਾ ਬਿੱਲਿਆ ਤੂੰ।
ਉਹ ਲਾਉਂਦੇ ਹੀ ਨਹੀਂ ਅਸੀਂ ਅੱਗ, ਤੁਹਾਨੂੰ ਕਹਿੰਦਾ ਕੌਣ ਆ ਵੀ ਅੱਗ ਲਾਈ ਆ ਜੀ?
ਮੇਰੇ ਕੋਲ ਸੂਚਨਾ ਮਿਲੀ ਆ।
ਸੂਚਨਾ ਕਿੱਥੋਂ ਤੁਹਾਨੂੰ ਸੂਚਨਾ ਮਿਲ ਗਈ, ਦੱਸੋ ਮੈਨੂੰ।
ਤੁਹਾਡੇ ਪਿੰਡੋਂ ਹੀ ਮਿਲੀ ਆ।
ਸਾਡੇ ਪਿੰਡੋਂ? ਮੇਰੀ ਗੱਲ ਸੁਣੋ, ਫਿਰ ਅੱਗ ਲੱਗੀ ਦਿਖਾਓ ਵੀ ਕਿਤੇ, ਇਹੋ ਜਿਹੇ ਸੂਚਨਾ ਦੇਣ ਵਾਲੇ ਆਗੇ। ਉਹ ਇੱਥੇ ਆਇਆ ਸੀ, ਮੈਨੂੰ ਪਤਾ, ਇੱਕੋ ਚੁਗਲਖੋਰ ਜਿਹਾ, ਆਹ ਡੱਬੀ ਮੈਨੂੰ ਉਹੀ ਫੜਾ ਕੇ ਗਿਆ ਕਿ ਅੱਗ ਲਾ ਦੇ।
ਤੂੰ ਤਾਂ ਕਹਿੰਦਾ ਅੱਗ ਲਾਉਂਦਾ ਸੀ।
ਓਏ ਉਹੀ ਫੜਾ ਕੇ ਗਿਆ ਜਿਹਨੇ ਫੋਨ ਕੀਤਾ। ਬਿਨਾਂ ਗੱਲ ਤੋਂ ਗਲ ਪੈਂਦੇ ਹੋ ਤੁਸੀਂ।
ਗੱਲ ਨਹੀਂ ਪੈਂਦੇ, ਮੈਂ ਥਾਣੇ ਸੁੱਟ ਦੂੰ ਅੰਦਰ।
ਮੇਰੀ ਗੱਲ ਸੁਣੋ ਜੀ, ਤੁਸੀਂ ਗਲਤ ਫਹਿਮੀ ਹੋ ਗਈ ਤੁਹਾਨੂੰ, ਅਸੀਂ ਨਹੀਂ ਅੱਗ ਲਾਉਂਦੇਗੇ।
ਤੈਨੂੰ ਪਤਾ ਕਾਨੂੰਨ ਦਾ ਕਿੰਨੇ ਲੰਮੇ ਹੱਥ ਹੁੰਦੇ ਆ?
ਮੈਨੂੰ ਪਤਾ ਜੀ, ਪਿੰਡ 'ਚ ਸ਼ਰੇਆਮ ਨਸ਼ਾ ਵਿਕੀ ਜਾਂਦਾ, ਉਹਨਾਂ ਨੂੰ ਹੱਥ ਪਾ ਲਓ ਨਾ ਜਾ ਕੇ। ਕਿੰਨੀਆਂ ਮੌਤਾਂ ਹੁੰਦੀਆਂ ਰੋਜ਼, ਉਹਨਾਂ ਨੂੰ ਕਿਉਂ ਨਹੀਂ ਫੜਦੇਗੇ? ਸਾਡੇ ਵਰਗਾ ਬੰਦਾ ਦਿਖ ਜਾਂਦਾ ਤੁਹਾਨੂੰ, ਕਿੱਥੇ ਅੱਗ ਲਾਈ ਅਸੀਂ ਦਿਖਾਓ। ਬਿਨਾਂ ਗੱਲ ਤੋਂ ਰੋਹ ਮਾਰੀ ਜਾਂਦੇ ਤੁਸੀਂ, ਹੈਂ?
ਉਹ ਰੋਹਬ ਨਹੀਂ, ਸਾਡੀ ਡਿਊਟੀ ਲੱਗੀ ਆ, ਮੇਰਾ ਨਾਂ
ਫਿਰ ਡਿਊਟੀ ਜਿਹੜੇ ਲਾਉਂਦੇ ਆ ਉਹਨਾਂ ਨੂੰ ਫੜ ਲਓ, ਰੋਕ ਲਓ ਜਾ ਕੇ। ਓਏ ਹੋਰ ਕਿੰਨੇ ਅਪਰਾਧ ਹੋਈ ਜਾਂਦੇ ਆ, ਉਹਨਾਂ ਨੂੰ ਕਿਉਂ ਨਹੀਂ ਫੜਦੇਗੇ? ਜ਼ਿਮੀਂਦਾਰ ਤੁਹਾਨੂੰ ਦਿਖ ਜਾਂਦਾ, ਕਿਸਾਨ ਮਜ਼ਦੂਰ ਤੁਹਾਨੂੰ ਦਿਖ ਜਾਂਦੇ ਆਗੇ ਆ ਕੇ। ਕੀ ਮਾੜਾ ਕਰਤਾ ਸੀ? ਕਿਤੇ ਅੱਗ ਲੱਗੀ ਹੈਗੀ ਆ ਤਾਂ ਦਿਖਾਓ ਮੈਨੂੰ।
ਉਹ ਭਾਈ, ਕਿੰਨਾ ਪ੍ਰਦੂਸ਼ਣ ਹੁੰਦਾ।
ਹਾਂ, ਹੁਣ ਕਿਵੇਂ ਭਾਈ ਤੇ ਹੈਗਾ ਹੁੰਦਾ। ਉਹ ਯਾਰ, ਕਾਰਖਾਨੇ ਫੈਕਟਰੀਆਂ ਡੇਲੀ ਚੱਲਦੇ ਆ, ਉਹ ਪ੍ਰਦੂਸ਼ਣ ਕਿਉਂ ਨਹੀਂ ਰੋਕਦੇ ਤੁਸੀਂ? ਸਾਨੂੰ ਵੀ ਪਤਾ ਸੀ ਕਿੱਥੇ ਅੱਗ ਲੱਗੀ, ਦਿਖਾਓ ਤੁਸੀਂ ਮੈਨੂੰ ਕਿਤੇ।
ਤੁਸੀਂ ਲਾਓਗੇ ਕਿਵੇਂ ਅੱਗ?
ਲਾਉਂਦੇ ਹੀ ਨਹੀਂ ਅਸੀਂ, ਸਾਡੇ ਦਿਮਾਗ 'ਚ ਫਰਕ ਆ। ਕਿਸੇ ਦੇ ਮਗਰ ਲੱਗ ਕੇ ਨਹੀਂ ਆਉਣਾ ਚਾਹੀਦਾ ਜੀ, ਪਹਿਲਾਂ ਪੂਰੀ ਗੱਲ ਪਤਾ ਕਰ ਲਓ ਵੀ ਅੱਗ ਲੱਗੀ ਹੈ ਕਿ ਨਹੀਂ ਲੱਗੀ। ਤੁਸੀਂ ਬਿਨਾਂ ਗੱਲ ਤੋਂ ਹੀ ਆ ਗਏ, ਫਿਰ ਕਹਿ ਦੇਣਾ ਪਿੰਡ ਵਾਲੇ ਇਕੱਠੇ ਹੋ ਕੇ ਆਸੇ-ਪਾਸੇ ਘੇਰਾ ਪਾ ਲੈਂਦੇ ਹੈਗੇ।
ਉਹ ਤਾਂ ਤੁਹਾਡੀ ਗੱਲ ਠੀਕ ਹੈ, ਜਿਵੇਂ ਮੈਨੂੰ ਸੂਚਨਾ ਮਿਲੀ ਆ, ਮੈਂ ਤਾਂ ਸੂਚਨਾ ਦੇ ਹਿਸਾਬ ਨਾਲ ਆਇਆ।
ਉਹ ਪਰ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ, ਤੁਹਾਨੂੰ ਕਿਸੇ ਨੇ ਚੁਗਲੀ ਕੀਤੀ ਹੈ ਜੀ। ਅੱਜ ਕੱਲ੍ਹ ਤੁਹਾਨੂੰ ਪਤਾ ਸਾਰਿਆਂ ਦੀ ਆਪਸ ਵਿੱਚ, ਅਗਲਾ ਕਹਿੰਦਾ ਇਹਨਾਂ ਦਾ ਝੋਨਾ ਵੱਧ ਨਿਕਲਿਆ, ਇੱਧਰ ਉਲਝਾ ਦਿੰਦੇ ਇਹਨੂੰ। ਜਿਹਨੇ ਤੁਹਾਨੂੰ ਸੂਚਨਾ ਦਿੱਤੀ ਆ, ਉਹੀ ਮੈਨੂੰ ਡੱਬੀ ਫੜਾ ਗਿਆ ਸੀ, ਕਹਿੰਦਾ ਅੱਗ ਲਾ ਦੇ। ਮੈਂ ਤੈਨੂੰ ਐਂ ਕਿਹਾ ਸੀ, ਮੈਂ ਕਿਹਾ ਲਾਉਂਦੇ ਨਹੀਂ ਬਾਈ, ਕੀੜੇ ਮਕੌੜੇ ਬਾਹਲੇ ਗੇ। ਤੁਸੀਂ ਮਗਰ ਲੱਗ ਕੇ ਮੂੰਹ ਚੱਕ ਕੇ ਇੱਧਰ ਨੂੰ ਆ ਗਏ।
ਨਹੀਂ।
ਕਿਤੇ ਤੁਹਾਨੂੰ ਅੱਗ ਲੱਗੀ ਦੀਂਹਦੀ ਆ?
ਨਹੀਂ ਦਿਸੀ ਨਹੀਂ ਮੈਨੂੰ ਅੱਗ ਲੱਗੀ।
ਫੇਰ ਗਲ ਪਈ ਜਾਂਦੇ ਮੇਰੇ ਆ ਕੇ।
ਨਹੀਂ ਭਾਈ, ਤੁਹਾਡੇ ਵਰਗੇ ਬੰਦੇ ਚਾਹੀਦੇ ਆ ਪਿੰਡ 'ਚ।
ਹਾਂ, ਅਸੀਂ ਤਾਂ
ਜ਼ਿਮੀਂਦਾਰ ਦੇਖ ਕੇ ਦੇਖ ਕੇ ਸਿਆਣਾ ਹੁੰਦਾ ਇੱਕ ਦੂਜੇ ਨੂੰ।
ਹਾਂ, ਸਿਆਣੇ ਹੀ ਹੁੰਦੇ ਆ ਜੀ।
ਹਾਂ।
ਇਹ ਤਾਂ ਕਮਲੇ ਕਰੇ ਵੇ ਆ ਰਾਜਨੀਤੀਆਂ ਕਰਕੇ, ਜਿਹੜਾ ਸਾਡੇ ਤੇ ਰਾਜਨੀਤੀਆਂ ਹੋ ਜਾਂਦੀਆਂ, ਵੋਟਾਂ ਵੇਲੇ ਕੁਝ ਹੋਰ ਆ, ਬਾਅਦ ਚ ਕੁਝ ਹੋਰ ਆ।
ਤੇ ਮੇਰੀ ਗੱਲ ਸੁਣੋ ਇੱਕ ਹੋਰ, ਜੇ ਕੋਈ ਤੁਹਾਨੂੰ ਪਿੰਡ 'ਚ ਕੇਸ ਆਉਂਦਾ, ਤੇ ਥਾਣੇਦਾਰ ਸ਼ਮਸ਼ੇਰ ਦਾ ਨੰਬਰ ਲੈ ਲਓ।
ਹਾਂ, ਹਾਂ।
ਤੇ ਮੈਨੂੰ ਦੱਸਿਓ।
ਅਸੀਂ ਨਹੀਂ ਚੁਗਲੀ ਚਗਲੀ ਕਰਦੇ, ਨਾ ਹੀ ਨੰਬਰ ਲਈਏ ਆਪੀ ਤੁਹਾਡੀ ਡਿਊਟੀ ਅਸੀਂ ਨਹੀਂ ਲੈਣਾ ਨਾਮ ਨੂਮ ਇਹੋ ਜਿਹਾ, ਲਾਉਂਦੇ ਹੀ ਨਹੀਂ ਕੋਈ, ਸਾਰੇ ਉਹੀ ਬਦਨਾਮ ਕਰੀ ਜਾਂਦੇ ਹੋ ਜ਼ਿਮੀਂਦਾਰਾਂ ਨੂੰ ਤੁਸੀਂ।
ਨਾਮ ਦਵਾਵਾਂਗੇ। ਕਰਦੇ ਆ ਬਦਨਾਮ ਆ।
ਨਾ ਮੇਰੀ ਗੱਲ ਸੁਣੋ, ਝੋਨੇ ਦੇ ਝਾੜ ਘਟ ਗਏ ਹੈਂ, ਕਣਕਾਂ ਦੇ ਝਾੜਾਂ ਦਾ ਹਜੇ ਪਤਾ ਨਹੀਂਗਾ। ਜ਼ਿਮੀਂਦਾਰ ਤਾਂ ਫੇਰ ਵੀ ਸੋਚੀ ਜਾਂਦਾ ਵੀ ਨਹੀਂ ਅੱਗ ਲਾਉਂਦੇਗੇ। ਉਹ ਸਾਡੇ ਲੋਕਾਂ 'ਚ ਵੀ ਏਕਾ ਹੈ ਨਹੀਂਗਾ। ਇਹ ਕੀ ਸੋਚੀ ਆ ਵੀ ਉਹਨਾਂ ਦੇ ਕਿੰਨੇ ਕੁ ਦਰਦ ਹੋਣਗੇ ਵਿਚਾਰਿਆਂ ਦੇ, ਖਰਚੇ ਨਹੀਂ ਪੂਰੇ ਹੋਏ, ਠੇਕੇ ਨਹੀਂ ਮੁੜੇਗੇ।
ਉਹ ਤਾਂ ਗੱਲ ਤੁਹਾਡੀ ਠੀਕ ਹੈ।
ਲੱਗ ਗਿਆ ਕਿ ਰੋਹ ਮਾਰਨ ਨਾਲੇ ਨਾ।
ਉਹ ਮੇਰਾ ਨਾਂ ਸ਼ਮਸ਼ੇਰ ਆ, ਐਵੇਂ ਨਾ ਸਮਝੀਂ, ਮੈਂ ਬੰਦਾ ਮਿੰਟ 'ਚ ਢੇਰ ਕਰ ਦੇਣਾ, ਬਾਹਲਾ ਔਖਾ ਔਖਾ ਜਿਹਾ ਨਾ ਹੋ ਮੇਰੇ ਨਾਲ।
ਓਏ ਤੂੰ ਜਾ ਵੜਾ ਯਾਰ, ਜੇ ਤੇਰਾ ਨਾਂ ਸ਼ਮਸ਼ੇਰ ਆ ਨਾ, ਤੇ ਮੇਰਾ ਨਾਂ ਦਾਖ ਆ, ਜਿਹੜਾ ਸਾਡੇ ਤੇ ਵਾਧੂ ਅੱਗੇ ਹਵਾ ਕਰਦਾ, ਇੱਥੇ ਹੀ ਕਰ ਦਿੰਦੇ ਆ ਰਾਖ।
ਹਾਂ, ਤਾਂ ਕੰਮ ਕਰ ਆਪਦਾ, ਮੈਨੂੰ ਜਾਣ ਦੇ, ਕਾਨੂੰਨ ਨੂੰ ਕੰਮ ਕਰਨ ਦੇ ਆਪਦਾ।
ਕਰਨ ਦੇ ਨਾਲੇ ਨਾ। ਹੋਰ ਚਾਹ ਬਣਾਈਏ?
ਬਸ ਤੇਰੀ ਚਾਹ ਬਣਾਉਣੀ।
ਤੁਰ ਜਾ, ਤੁਰ ਜਾ।